ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਜੀ, ਭਗਤਪੁਰਾ ਮੋੜ ਵੀ ਕਹਿ ਦਿੰਦੇ ਆ, ਤੇ ਜ਼ਿਲ੍ਹੇ ਬਰਨਾਲੇ ਦਾ ਪਿੰਡ ਆ, ਤਹਿਸੀਲ ਤਪੇ ਦਾ ਪਿੰਡ ਆ। ਗੱਲਬਾਤ ਕਰਾਵਾਂਗੇ, ਇੱਕ ਪਲੂਣ ਝੋਟੀ ਤੁਹਾਨੂੰ ਦਿਖਾਵਾਂਗੇ, ਸੂਈ ਸਵਾਈ ਕਿੰਨੇ ਕੁ ਦਿਨਾਂ ਦੀ ਸੂਈ ਆ ਜਾਂ ਕਿੰਨੇ ਕੁ ਦੁੱਧ ਦੇ ਥੱਲੇ ਰੈਡੀ ਆ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਤੇ ਵਾਜਬ ਰੇਟ ਦੇ ਵਿੱਚ ਜਮਾ ਝੋਟੀ ਤੁਹਾਨੂੰ ਮਿਲਣੀ ਆ ਪਲੂਣ ਰੀਜਨਲ, ਤੇ ਮਗਰ ਕੀ ਆ ਉਹ ਵੀ ਪੁੱਛਾਂਗੇ। ਆ ਜਾਓ ਜੀ ਇੱਥੇ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਠੀਕ ਹੈ ਜੀ, ਤੁਸੀਂ ਸੁਣਾਓ?
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 9475507543।
07543।
ਹਾਂਜੀ।
ਪਿੰਡ ਆਪਣਾ ਜੀ?
ਪਿੰਡ ਭਗਤਪੁਰਾ, ਝਾਲ ਵਾਲੇ ਕੋਠੇ।
ਉਹ ਝਾਲ ਵਾਲੇ ਕੋਠੇ ਤੇ ਨੇੜੇ ਆਪਾਂ ਨੂੰ ਪੱਖੋ ਕੈਂਚੀਆਂ
ਹਾਂਜੀ, ਪੱਖੋ ਕੈਂਚੀਆਂ ਗਿੱਲ ਕੋਠੇ ਸਹਿਣਾ।
ਸਹਿਣਾ। ਓਕੇ, ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਹੈਗੀ ਤਪਾ।
ਹਾਂਜੀ।
ਤੇ ਵਪਾਰ ਦਾ ਆਪਣਾ ਮਾੜਾ ਮੋਟਾ ਕੰਮ ਹੈਗਾ, ਇੱਕ ਅੱਧੀ ਲਿਆਉਣੇ ਸਾਫ ਸੁਥਰੀ ਹੈ ਨਾ।
ਹਾਂਜੀ, ਬਹੁਤ ਸਾਫ ਸੁਥਰਾ ਜਿਹਾ ਪਸ਼ੂ ਮਿਲ ਜੇ ਲੈ ਆਈਦਾ।
ਤੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਇਸ ਸਕਰੀਨ ਤੇ, ਕਿੰਨੇ ਦਿਨਾਂ ਦੀ ਸੂਈ ਵੀ ਹੈ ਤੇ ਕਿਹੜਾ ਸੂਆ ਜੀ?
ਹਾਂਜੀ ਹਾਂਜੀ। ਇਹਨੂੰ ਜੀ ਅੱਜ ਹੈਗਾ 11ਵਾਂ 12ਵਾਂ ਦਿਨ ਸੂਈ ਨੂੰ, ਪਹਿਲਾ ਸੂਆ, ਮਗਰ ਕੱਟਾ।
ਮਗਰ ਫਿਰ ਆ ਗਿਆ ਕੱਟਾ। ਰੈਡੀ ਦੁੱਧ ਮਿਲਣ ਵਾਲਾ ਕਿੰਨਾ ਹੁਣ?
7 ਲੀਟਰ ਜੀ ਤਿਆਰ ਹੈ।
7 ਲੀਟਰ। ਸੁਬਾਹ ਦੇ ਆਪਾਂ 10 ਵਜੇ ਵੀਡੀਓ ਬਣਾ ਰਹੇ ਆ ਜੀ, ਸਾਰਾ ਦਿਨ ਚਵਾਈ ਦੇ ਵਿੱਚ ਬਾਕੀ ਪਿਆਗਾ।
ਹਾਂਜੀ
ਤੇ ਬਾਕੀ ਦੀ ਗੱਲ 2025 ਤੇ 11 ਤਰੀਕ ਨੂੰ ਆਪਾਂ ਸੁਬਾਹ ਦੇ 10 ਵਜੇ ਵੀਡੀਓ ਕਵਰ ਕਰਨ ਲੱਗਿਆ। ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਸਿੰਗ ਥੱਲੇ ਦੀ ਇੱਕ ਨੰਬਰ, ਚੰਗੀ ਫੇਸ ਬਿਊਟੀ ਹੈਗੀ, ਸੋਹਣੀ ਸੁਨੱਖੀ ਵੀ ਝੋਟੀ ਚੰਗੀ ਆ। ਸਾਰੀ ਤੁਸੀਂ ਜਾਣਕਾਰੀ ਲੈ ਲੈਣੀ ਆ। ਤੇ ਦੋਨੇ ਟਾਈਮ ਹੀ ਚਵਾ ਦੋਗੇ ਬਾਈ ਜੀ?
ਹਾਂਜੀ ਹਾਂਜੀ ਬਾਈ, ਦੋਨੇ ਟਾਈਮ।
ਜਿਵੇਂ ਪਹਿਲਾਂ ਝੋਟੀ ਕੋਈ ਔਲ ਛੌਲ ਤਾਂ ਨਹੀਂ ਕੋਈ ਵੀ?
ਨਾ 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 ਯਾਰ,
ਓਕੇ ਜੀ। ਤੇ ਰੇਟ ਹੈਰਾਨ ਕਰਨ ਵਾਲਾ ਹੋਊ ਜੀ, ਜਮਾ ਤੋਕੜ ਝੋਟੀ ਵਾਲਾ ਰੇਟ ਹੋਊਗਾ। ਇੰਨਾ ਕੁ ਰੇਟ ਬਾਈ ਨੇ ਜਾਇਜ਼ ਕਰਨਾ ਇਹਦਾ। ਤੇ ਸਵੇਰ ਦੇ ਟਾਈਮ ਦੇ ਉਸ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਤੁਸੀਂ ਕਰਨੀ ਹੈ ਜੀ। ਆ ਦੇਖੋ, ਹੁਣ ਵੀ ਲੇਵਾ ਸਾਫ ਸੁਥਰਾ ਤੇ ਚੰਗਾ ਦਿਖਾਉਂਦੀ ਆ, ਜਿੰਨੀ ਵੀ ਹੈਗੀ ਆ ਚੰਗੀ ਆ ਜੀ। ਕਰੋ ਜੀ, ਲੈ ਚਲੋ ਵੀਰ। ਆ ਦੇਖੋ, ਥਣ ਭਾਂਡਾ ਨੇੜੇ ਤੋਂ ਕਰਾ ਦਿਆਂਗੇ ਚੈੱਕ। ਆ ਦੇਖੋ, ਸੀਲ ਸਾਊ ਪੂਰੀ। ਆ ਦੇਖੋ, ਕੱਦ ਕਾਠ ਚੰਗਾ। ਆਇਓ ਤੁਸੀਂ। ਤੇ ਚਵਾਈ ਚੁਬਈ ਬਾਪੂ ਜੀ ਪੂਰੀ ਨਰਮਾ ਫਿਰ?
ਓਕੇ ਹੈ ਜੀ, ਜਮਾ ਘੂਰਨਾ ਸਰਲਾ ਕੋਈ ਲੈਣ ਨਾ ਦੇਣ, ਜਮਾ ਸਹੀ ਆ।
ਓਕੇ ਓਕੇ ਓਕੇ। ਆ ਦੇਖੋ ਜੀ, ਤੇ ਉਵੇਂ ਨਹੀਂ ਹੈਗਾ ਤੁਹਾਨੂੰ ਪਤਾ ਲੱਗਣਾ ਕੋਈ ਥਣ ਦੇ ਵਿੱਚ ਧਾਰ ਵੀ ਹੈ ਨਹੀਂ ਇੱਕ ਵੀ। ਆ ਦੇਖੋ ਜੀ, ਮਾੜੀ ਹਿਲਾਇਓ ਇਹਨੂੰ। ਆਹ ਦੇਖੋ, ਥਣ ਭਾਂਡਾ ਪੂਰਾ ਸਾਫ, ਬਾਕੀ ਬਿੰਦੀਆਂ ਵਾਲਾ ਲੇਵਾ ਆ ਗਿਆ ਤੇ ਧਾਰ ਧੂਰ ਦੀ ਸਭ ਓਕੇ। ਆਇਓ, ਚੋ ਕੇ ਲੈ ਕੇ ਜਾਇਓ, ਕੋਈ ਚੱਕਰ ਵਾਲੀ ਗੱਲ ਨਹੀਂ ਬਾਈਆਂ ਦਾ ਕਹਿਣਾਗਾ। ਤੇ ਰੇਟ ਜਮਾ ਜਾਇਜ਼। ਹਾਂਜੀ, ਕੀ ਪ੍ਰਾਈਜ਼ ਆ, ਕਿੰਨੇ ਪੈਸੇ ਆ ਇਹਦੇ?
ਇਹਦਾ ਜੀ 70 ਤੋਂ
77000।
ਹਾਂਜੀ।
77000 ਚੋਂ ਥੋੜਾ ਬਹੁਤਾ ਸਨਮਾਨ ਹੋਊਗਾ ਜੀ?
ਹਾਂਜੀ, ਆਏ ਗਏ ਤਾਂ ਕਰ ਦਾਂਗੇ ਮਾਨ।
ਓਕੇ, ਨੰਬਰ ਫੇਰ ਬੋਲ ਦਿਓ ਜੀ।
9465507543।
ਪਿੰਡ ਝਾਲ ਵਾਲੇ ਕੋਠੇ ਜੀ, ਭਗਤਪੁਰਾ ਮੋੜ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਭਗਤਪੁਰਾ।
ਇੱਕ ਝੋਟੀ ਪਲੂਣ, ਇੱਕ ਤੁਹਾਨੂੰ ਓਕੇ, ਤੇ ਨਾਲ ਸਹਿਣਾ ਵੀ ਨੇੜੇ ਹੈ।
ਪੱਖੋਂ ਕੈਂਚੀਆਂ ਦੇ ਕਿਲੋ। ਹਾਂਜੀ, ਸਹਿਣਾ ਵੀ ਨੇੜੇ।
ਬਰਨਾਲਾ ਵੀ ਨੇੜੇ ਆ ਗਿਆ ਇੱਧਰ।
ਬਰਨਾਲਾ ਵੀ ਨੇੜੇ, 12 ਕਿਲੋਮੀਟਰ।
ਓਕੇ ਜੀ, ਜਰੂਰ ਬਾਈਆਂ ਨਾਲ ਕਰਿਓ ਸੰਪਰਕ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਵਾਜਬ ਰੇਟ 3 ਘੱਟ 80, 77000 ਦੇ ਵਿੱਚ ਤੁਹਾਨੂੰ ਮਿਲਣੀ ਹੈ। ਮਾਨਤਾਨ ਤੁਹਾਡਾ ਜਰੂਰ ਹੋ ਜਾਣਾ। ਧੰਨਵਾਦ ਜੀ।